ਪੰਜਾਬ ਦੇ ਬੰਗਾ ਸ਼ਹਿਰ 'ਚ ਦਿਨ ਦਿਹਾੜੇ 35 ਤੋਂ 40 ਗੋਲੀਆਂ ਚੱਲੀਆਂ ਇੱਕ Scorpio ਗੱਡੀ ਦੇ, ਜਿਹਦੇ 'ਚ ਇੱਕ 22 ਸਾਲ ਦੇ ਮੁੰਡੇ ਰਿੰਪਲ ਦੀ ਸਿਰ 'ਚ ਗੋਲੀ ਵੱਜਣ ਕਰਕੇ ਮੌਕੇ ਤੇ ਹੀ ਮੌਤ ਹੋ ਗਈ ਤੇ ਬਾਕੀ 4 ਮੁੰਡੇ ਜ਼ਖਮੀ ਦੱਸੇ ਜਾ ਰਹੇ ਆ। ਸੋ 17 ਨਵੰਬਰ ਨੂੰ ਇੱਕ ਚਿੱਟੇ ਰੰਗ ਦੀ Scorpio, ਜਿਹਦਾ ਨੰਬਰ ਸੀ PB 12 AB 4627, ਇਹ ਗੱਡੀ ਮੁਕੰਦਪੁਰ ਰੋਡ ਤੇ ਬੰਗਾ ਬੱਸ ਸਟੈਂਡ ਕੋਲੇ ਪਹੁੰਚਦੀ ਆ, ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ 'ਚ ਪੈਂਦਾ। ਹੁਣ ਇਹ Scorpio ਗੱਡੀ 'ਚ 5 ਜਾਣੇ ਬੈਠੇ ਸੀ। ਇੱਕ ਮੁੰਡਾ ਰਿੰਪਲ, ਜਿਹਦੀ ਆਲਰੇਡੀ ਮੌਤ ਹੋ ਚੁੱਕੀ ਆ, ਜੋ ਪੂਨੀਆ ਪਿੰਡ ਦਾ ਰਹਿਣ ਵਾਲਾ ਸੀ, ਤੇ ਹਨੀਬਲ ਨਾਮ ਦਾ ਮੁੰਡਾ ਜੋ ਮਹਿਰਮਪੁਰ ਦਾ ਦੱਸਿਆ ਜਾ ਰਿਹਾ, ਤੇ ਨਾਲ ਮਨਦੀਪ, ਸੂਜਲ ਤੇ ਸਾਹਿਲ। ਇਹ ਪੰਜੇ ਜਾਣੇ ਫਗਵਾੜੇ ਵੱਲ ਨੂੰ ਜਾ ਰਹੇ ਸੀ ਤੇ ਇਹਨਾਂ ਦਾ ਪਿੱਛਾ ਕਰ ਰਹੀ ਸੀ ਇੱਕ i20, ਜਿਹਦੇ 'ਚ ਉਹ ਸ਼ੂਟਰ ਬੈਠੇ ਸੀ। ਗੱਡੀ ਦਾ ਨੰਬਰ PB 32 AA 7878 ਦੱਸਿਆ ਜਾ ਰਿਹਾ ਤੇ ਇਸ i20 'ਚ ਵੀ 5 ਜਾਣੇ ਬੈਠੇ ਸੀ, ਜਿਨ੍ਹਾਂ 'ਚੋਂ 3 ਜਾਣਿਆਂ ਨੇ ਉਤਰਨਸਾਰ ਗੱਡੀ ਤੇ ਓਪਨ ਫਾਇਰ ਕਰਨਾ ਸ਼ੁਰੂ ਕਰਤਾ ਤੇ ਇਹਨਾਂ 'ਚੋਂ ਇੱਕ ਮੁੰਡਾ ਕਿਸੇ ਤਰ੍ਹਾਂ ਦੀ ਰੋਡ ਨਾਲ ਗੱਡੀ ਤੇ ਅਟੈਕ ਕਰ ਰਿਹਾ ਸੀ ਤੇ ਜਿਹੜਾ i20 'ਚ ਪੰਜਵਾਂ ਮੁੰਡਾ ਸੀ, ਉਹ ਗੋਲੀ ਚੱਲਣ ਤੋਂ ਬਾਅਦ ਹੀ ਗੱਡੀ 'ਚੋਂ ਨਿਕਲ ਕੇ ਭੱਜ ਗਿਆ। ਦਿਨ ਦਾ ਟਾਈਮ ਸੀ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੋਣ ਕਰਕੇ Scorpio ਵਾਲੇ ਮੁੰਡਿਆਂ ਤੋਂ ਭੱਜਿਆ ਨਹੀਂ ਗਿਆ। ਜਦੋਂ ਇਹਨਾਂ ਨੂੰ ਅੱਗੇ ਰਾਹ ਨਹੀਂ ਮਿਲਿਆ ਤਾਂ ਇਹਨਾਂ ਨੇ ਗੱਡੀ ਰਿਵਰਸ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਦੀ ਗੱਡੀ ਰਿਵਰਸ ਹੋ ਕੇ ਇੱਕ ਡਿਵਾਈਡਰ ਤੇ ਚੜ੍ਹ ਜਾਂਦੀ ਹੈ ਤੇ ਉੱਥੇ ਹੀ ਫਸ ਜਾਂਦੀ ਹੈ। ਇੰਨੇ ਨੂੰ ਮਗਰੋਂ ਉਹ i20 ਆ ਜਾਂਦੀ ਹੈ ਤੇ ਫਾਇਰਿੰਗ ਸ਼ੁਰੂ ਹੋ ਜਾਂਦੀ ਹੈ। ਹੁਣ 35 ਤੋਂ 40 ਰਾਉਂਡ ਫਾਇਰ ਹੋਇਆ, ਜਿਨ੍ਹਾਂ ਚੋਂ 20 ਤਾਂ ਸਿਰਫ ਗੱਡੀ ਤੇ ਲੱਗੇ ਆ ਤੇ ਬਾਕੀ ਗੋਲੀਆਂ ਆਸ-ਪਾਸ ਦੇ ਆਮ ਲੋਕਾਂ ਚੋਂ ਕਿਸੇ ਦੇ ਵੀ ਵੱਜ ਸਕਦੀਆਂ ਸੀ। ਸਿਖਰ ਦੁਪਹਿਰੇ ਇੰਨੀ ਭੀੜ 'ਚ ਕੋਈ ਆਪਦੇ ਪਰਿਵਾਰ ਨਾਲ ਸੀ ਤੇ ਕੋਈ ਆਪਦੇ ਛੋਟੇ-ਛੋਟੇ ਬੱਚਿਆਂ ਨਾਲ ਸੀ। ਇਹ ਗੋਲੀ ਕਿਸੇ ਬੇਕਸੂਰ ਬੱਚੇ ਦੇ ਲੱਗ ਸਕਦੀ ਸੀ। ਹੁਣ ਇੱਥੇ ਆਪਣੇ ਸੀਐਮ ਸਾਹਿਬ ਨੂੰ ਜ਼ਿੰਮੇਵਾਰੀ ਲੈਣ ਦੀ ਲੋੜ ਆ ਕਿ ਜੇ ਉਹਨਾਂ ਦੇ ਗੋਲੀ ਵੱਜ ਜਾਂਦੀ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਣਾ ਸੀ। ਸਭ ਤੋਂ ਸ਼ਰਮ ਵਾਲੀ ਤੇ ਹੈਰਾਨੀ ਵਾਲੀ ਗੱਲ ਇਹ ਆ ਕਿ ਜਿੱਥੇ ਇਹ ਗੋਲੀ ਚੱਲੀ ਆ, ਉੱਥੋਂ ਪੁਲਿਸ ਸਟੇਸ਼ਨ ਸਿਰਫ 200 ਮੀਟਰ ਦੂਰ ਸੀ, ਜਿੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹਨਾਂ ਨੇ ਪੰਜਾਬ ਪੁਲਿਸ ਨੂੰ ਮਜ਼ਾਕ ਸਮਝ ਰੱਖਿਆ। ਭਰੇ ਬਾਜ਼ਾਰ 'ਚ ਓਪਨ ਫਾਇਰ ਕਰਨਾ ਇਸ ਚੀਜ਼ ਦਾ ਸਬੂਤ ਆ ਕਿ ਇਹਨਾਂ ਨੂੰ ਪੁਲਿਸ ਦਾ ਕੋਈ ਡਰ ਖੌਫ ਨਹੀਂ। ਪਹਿਲਾਂ ਇਹਨਾਂ ਪੰਜਾਂ ਮੁੰਡਿਆਂ ਨੂੰ ਢਾਹਾਂ ਪਿੰਡ ਦੇ ਗੁਰੂ ਨਾਨਕ ਮਿਸ਼ਨ ਹਸਪੀਟਲ ਲੈ ਕੇ ਆਉਂਦੇ ਆ, ਜਿੱਥੇ ਡਾਕਟਰ ਰਿੰਪਲ ਨੂੰ ਮਰਿਆ ਡਿਕਲੇਅਰ ਕਰ ਦਿੰਦੇ ਆ ਤੇ ਬਾਕੀ ਚਾਰਾਂ ਨੂੰ ਕ੍ਰਿਟੀਕਲ ਕੰਡੀਸ਼ਨ 'ਚ ਡੀਐਮਸੀ ਲੁਧਿਆਣੇ ਰੈਫਰ ਕਰ ਦਿੱਤਾ ਜਾਂਦਾ। ਨਵੇਂ ਸ਼ਹਿਰ ਦੇ ਐਸਐਸਪੀ ਮਹਿਤਾਬ ਸਿੰਘ ਗਿੱਲ ਨੇ ਕਨਫਰਮ ਕੀਤਾ ਕਿ ਦੋ ਸ਼ੂਟਰਾਂ ਦੀ ਪਹਿਚਾਣ ਅਜੇ ਤੇ ਸੌਰਵ ਦੇ ਨਾਮ ਤੋਂ ਹੋ ਚੁੱਕੀ ਆ ਤੇ ਇਹ ਸਾਰੇ ਉਸੇ i20 ਸਨੇ ਫਰਾਰ ਆ। ਇਹ ਘਟਨਾ ਪ੍ਰੂਵ ਕਰਦੀ ਆ ਕਿ ਪੰਜਾਬ 'ਚ ਲਾਅ ਐਂਡ ਆਰਡਰ ਦਾ ਬਸ ਰੱਬ ਹੀ ਰਾਖਾ।